ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ 'ਚ। ਅੱਜ ਬਾਈ ਕੰਮ ਵਾਹੀ ਵਾਲੇ ਆਪਾਂ ਨੇ ਨਿਬੇੜ ਤੇ ਸਾਜਰੀ। ਮੈਂ ਆਇਆ ਹੁਣ ਗੱਡੀ ਧਵਾਉਣ। ਆਪਣੇ ਪਿੰਡ ਦੇ ਮੁੰਡੇ ਆਏ, ਨੰਬਰਦਾਰ ਕਾਰ ਡਿਟੇਲਿੰਗ। ਪੁੱਠਾ ਦਿਖਦਾ ਹੋਊਗਾ, ਮੈਂ ਬਾਕੀ ਦੂਜੇ ਪਾਸੇ ਨੂੰ ਕੈਮਰਾ ਕਰਕੇ ਦਿਖਾ ਦੇਣਾ, ਨਾਲੇ ਦਿਖਾਉਣਾ ਅੱਜ ਤੁਹਾਨੂੰ ਇਹਨਾਂ ਦਾ ਕੰਮ। ਲਓ ਬਾਈ, ਨੰਬਰਦਾਰ ਕਾਰ ਡਿਟੇਲਿੰਗ A to Z ਬਾਈ, ਕੰਮਾਂ ਦਾ ਸਰਕਲ ਸਰਕਲ ਜਿਹਾ ਕਰਦੇ ਆ ਲੋਟ। ਇਹ ਜਿਹੜਾ ਹੁੰਦਾ ਆਪਾਂ ਕਹਿ ਦਿੰਦੇ ਆ ਕੋਟਿੰਗ ਵਗੈਰਾ ਦਾ। ਗੱਡੀ ਦੀ ਹਾਲਤ ਜ਼ਿਆਦਾ ਖਸਤਾ ਦੀ, ਦਿਖਾਉਂਦੇ ਆ ਤੁਹਾਨੂੰ ਹੁਣ। ਹਲੇ ਤਾਂ ਕੈਮੀਕਲ ਜਿਹਾ ਲਾ ਕੇ ਜਿਹੜੇ ਥੱਲੇ ਲੁੱਕ ਲੱਕ ਦੇ ਹੋਰ ਲੱਲੇ ਭੱਬੇ ਜਿਹੇ ਨਿਸ਼ਾਨ ਹੁੰਦੇ ਆ, ਉਹ ਕਲੀਅਰ ਕਰੇ ਇਹਨਾਂ ਨੇ। ਧੁਆਈ ਹਲੇ ਸਟਾਰਟ ਕਰਨੀ ਆ।
ਮਾਰਿਆ ਪਿੱਛੇ ਮਾਰ ਕੇ ਗਿਆ ਤਾ। ਅੱਛਾ, ਟੈਂਪੂ ਦੇ ਬਾਅਦ ਕਦ ਆਇਆ ਤਾ?
ਉਹ ਬਾਈ ਆਹ ਝੱਗ ਜੀ ਵਾਲੀ ਧੁਆਈ ਕਰਦੇ ਆ। ਹੈ ਲੱਕੀ, ਆਹ ਝੱਗ ਜੀ ਵਾਲੀ ਧੁਆਈ ਕਰਦੇ ਆ ਤੁਸੀਂ, ਹੈ ਦੇਸੀ ਲਫ਼ਜ਼ਾਂ 'ਚ?
ਹੋਰ ਹੋਰ। ਹੋਮ ਵਾਸ਼।
ਹਾਂ, ਉਹ ਤਾਂ ਅੰਗਰੇਜ਼ਾਂ ਦੀ ਹੋ ਗਈ ਯਾਰ, ਆਪਣੀ ਤਾਂ ਝੱਗ ਵਾਲੀ ਧੁਆਈ ਆ ਇਹ।
ਸਾਡੀ ਬਾਈ ਝੱਗ ਵਾਲੀ ਹੋਈ।
ਹਾਂ, ਕੰਮ ਕੁੰਮ ਬਾਈ ਇੱਕ ਨੰਬਰ ਆ। ਗੱਡੀਆਂ ਦੀ ਡਿਟੇਲਿੰਗ ਵਾਲੀ ਵੀਡੀਓ ਹੁਣ ਥੋੜਾ ਟਾਈਮ ਨਹੀਂ ਹੈਗਾ। ਨੰਬਰ ਲੱਕੀ ਉਹ ਹੈਗਾ ਉੱਪਰ, ਆਹ ਨੰਬਰ ਆ ਬਾਈ ਲੱਕੀ ਦਾ, ਵਿਜ਼ਿਟ ਕਰ ਸਕਦੇ ਆ ਤੁਸੀਂ, ਦੇਖ ਸਕਦੇ ਆ ਕੰਮ। ਕੰਮ ਨੀਚੋ ਵਾਲਾ। ਇਹ ਹੈਗਾ ਬਿਮਲ ਸ਼ਟਰਿੰਗ ਸਟੋਰ ਦੇ ਨਾਲ, ਮੋਰਿੰਡਾ ਟੂ ਚਮਕੌਰ ਸਾਹਿਬ ਰੋਡ ਆ ਜਿਹੜਾ। ਆ ਮੰਡੀ ਆ ਗਈ ਸਾਹਮਣੇ, ਆ ਟੈਂਕੀ ਆ ਗਈ ਮੰਡੀ ਦੀ, ਟੈਂਕੀ ਦੇ ਜਮਾਂ ਹੀ ਸਾਹਮਣੇ ਦੁਕਾਨ ਆ ਮੁੰਡੇ ਦੀ। ਬਾਕੀ ਤੁਹਾਨੂੰ ਹੁਣ ਫਾਈਨਲ ਲੁੱਕ ਦਿਖਾਉਂਦੇ ਆ, ਬੌਂ ਵੱਜ ਗਈ, ਦਿਖਾਉਂਦੇ ਆ ਜੀ ਅੱਗੇ। ਲਓ ਬਾਈ, ਕਰੋ ਫਾਈਨਲ ਲੁੱਕ ਚੈੱਕ। ਇਹਨਾਂ ਦਾ ਬਾਈ ਡੱਗ ਵਾਲੀ ਧੁਆਈ ਨਾਲੋਂ ਫਰਕ ਆ। ਡੱਗ ਪਰ ਤਾਂ ਤੁਸੀਂ ਚਲੇ ਜਾਓ, ਮਾਰ ਕੇ ਸ਼ੈਂਪੂ ਜਿਹਾ ਤੋਰ ਦਿੰਦੇ ਆ ਘਰ ਨੂੰ। ਅੰਦਰੋਂ ਵੀ ਤੁਹਾਨੂੰ ਦਿਖਾਉਣਾ। ਅੰਦਰ ਅੱਜ ਸਵੇਰੋਂ ਜਵਾਕ ਨੇ ਗੱਡੀ ਖਰਾਬ ਕਰਤੀ, ਉਲਟੀ ਕਰਤੀ ਛੋਟੇ ਜਵਾਕ ਨੇ, ਉਹਦੇ ਕਰਕੇ ਫਿਰ ਅੰਦਰ ਤੇ ਵੀ ਕਰਾਉਣੀ ਤੇ ਕਲੀਨ। ਲਓ ਜੀ, ਕਰੋ ਚੈੱਕ ਗੱਡੀ, ਐਨ ਪੂਰੀ ਨੀਟ ਐਂਡ ਕਲੀਨ ਕੰਮ ਹੈ ਇਹਨਾਂ ਦਾ। ਲਓ ਜੀ, ਐਂ ਵੀ ਹੋ ਜਾਂਦਾ ਹੁੰਦਾ ਰਾਜਵੀਰ ਸਿੰਘ ਕੰਮ। ਹੋ
ਸਤਿ ਸ੍ਰੀ ਅਕਾਲ ਜੀ।
ਇਹ ਆਫ ਸੀਜ਼ਨ ਦੇ ਨਜ਼ਾਰੇ ਐ।
ਹਾਂ ਬਾਈ, ਰੇਟ 550 ਰੁਪਏ ਕਰੀ ਹੋਈ ਆ ਆਪਣੀ।
ਰੇਟ ਬਥੇਰਾ ਹੈ ਪਰ ਲੇਬਰ ਹੈ ਨਹੀਂ।
ਲੇਬਰ ਹੈ, ਲੇਬਰ ਆਪੇ ਜ਼ੋਰ ਮਾਰਨਾ ਪੈਂਦਾ ਬਾਈ।
ਆਪੇ ਵੱਢਣ ਲੱਗੇ ਆ, ਆਪੇ ਹੁਣ ਲੱਦਣੀ ਆ। ਇੱਕ ਗੇੜਾ ਕੱਲ ਲਾਇਆ ਇੱਥੇ,
ਕੱਲ ਇੱਕ ਗੇੜਾ ਲਾਇਆ ਏ 40 ਕੁਆਂਟਲ ਦਾ, ਬਾਕੀ ਆ ਏ
ਇੰਨੀ ਕੇ ਹੋਰ ਹੋ ਜਾਣੀ, 40 ਕੁ ਕੁਇੰਟਲ ਹੋਰ ਹੋ ਜਾਣੀ ਆ।
ਹੈ ਇੰਨੀ ਕੁ ਹੋਰ ਹੋ ਜਾ। ਠੀਕ, ਇੰਨੀ ਦਾ ਗਾਹਕ ਵੀ ਆ ਬਹੁਤ, ਸਾਫ ਦੇ ਵਜਨ ਦਾ ਗਾਹਕ ਵੀ ਆ, ਬੰਦੇ ਹੈ ਨਹੀਂ।
ਇੱਕ ਜਗ੍ਹਾ ਲੈ ਜਾਂਦੀ ਆ।
ਹਾਂ, ਇੱਕੋ ਜਗ੍ਹਾ ਲੈ ਜਾਣੀ ਆ।
ਆ ਜਾ ਭਾਈ, ਤੂੰ ਵੀ ਦੇ ਦੇ ਕੋਈ ਵਿਚਾਰ ਆਪਣੇ।
ਬਸ ਲੱਦਦੇ ਆ ਫਿਰ ਮਾੜਾ ਜਿਹਾ। ਉਹ ਤਾਂ ਕਹਿਣਾ ਵੀ ਜਿਹੜੀ ਪਛੇਤੀ ਮੱਕੀ ਆ ਉਹਦੇ ਗੁਣਾਂ ਦਾ ਔਗਣ ਦੱਸ ਦਈਏ।
ਯਾਰ ਚੀਜ਼ ਨਹੀਂ ਮਾੜੀ ਹੈਗੀ।
ਚੀਜ਼ ਨਹੀਂ ਮਾੜੀ, ਪਰ ਲੇਬਰ ਵੱਲੋਂ ਤੰਗੀ ਆ।
ਹੁਣ 550 ਦਾ ਰੇਟ ਹੈ, ਇਹਦੇ ਨਾਲ ਉੱਪਰ ਨੂੰ ਰੇਟ ਕਿਆ ਹੋਊਗਾ?
550 ਦਾ ਰੇਟ ਆ ਬਾਈ।
ਹਾਂ,
ਜੇ ਮਾੜਾ ਮੋਟਾ ਦੂਰ ਦਾਰ ਜਾਣਾ ਫਿਰ 600 ਆ ਕਹਿੰਦਾ।
ਇਹ ਰੇਟ ਆ ਜੀ ਮੋਹਾਲੀ ਦਾ,
ਮੋਹਾਲੀ ਦਾ ਰੇਟ ਹੈ, ਆਪਣੇ ਮੋਰਿੰਡੇ ਦਾ ਨਹੀਂ, ਮੋਰਿੰਡੇ ਘੱਟ ਆ ਬਾਈ
ਮੋਰਿੰਡੇ ਘੱਟ ਆ, ਸਾਡੇ ਮੋਹਾਲੀ ਦਾ ਰੇਟ ਆ ਜੀ 550 ਰੁਪਏ ਕੁਆਂਟਲ ਮੱਕੀ ਦਾ।
ਮੋਹਾਲੀ ਦਾ ਰੇਟ। ਆਹ ਜਿਹੜੀ ਟਾਂਡੀ ਟੁੰਡੀ ਜਿਹੀ ਚਰੀ ਜਿਹੀ ਵੀ ਹੈਗੀ ਆ, ਉਹਦਾ ਘੱਟ ਆ ਜਾਣੀ ਨਾ ਹੈਗਾ 400 ਕੁਛ।
350।
400 ਦੇ
ਅੱਛਾ
ਹਾਂ, ਜਾਣੀ ਇਹਦੀ ਡਿਮਾਂਡ ਬਹੁਤ ਆ।
ਕਰੀਬ ਆ ਸਾਰਾ ਹੀ ਚਾਰਾ।
ਇਹਦੇ 10 ਕੁਆਂਟਲ ਦਾ ਖੜੀ ਖੜੀ ਉੱਥੇ ਜਿਹੜੇ ਗੱਡੀ ਭਰ ਲਈ ਗਏ ਬੰਦੇ।
ਅੱਛਾ, ਓਏ ਹਰਾ ਚਾਰਾ ਹੈ ਨਹੀਂ ਹੁਣ ਮਿੱਤਰਾ, ਮੁੜ ਵੀ ਟਾਈਮ ਸਿਰ ਹੀ ਆਏ।
ਹਾਂ ਹਾਂ, ਮੋੜ ਤਾਂ ਬਹੁਤ ਸਾਜਰੇ ਆ ਜੀ।
ਸਾਜਰੇ ਹੀ ਆ ਗਏ ਤੇ ਇਹ।
ਹੈਂ, ਅਸੀਂ 7:30 ਵਜੇ ਆ ਗਏ,
ਬੰਨ ਹੋ ਗਈਆਂ, ਆਹੀ ਰਹਿ ਗਈਆਂ ਦੋ ਚਾਰ ਭਰੀਆਂ ਲੱਦੀ।
ਹਾਂ
ਬਹੁਤ ਸਾਜਰੇ ਆ ਗਏ ਸੀ ਤਾਂ।
ਚੱਲ ਬੰਨ ਲਾ ਫਿਰ ਲੱਦੀਏ ਹੁਣ। ਇੰਨੀ ਕੁ ਪੂਲੀ ਲੋਟ ਆ ਬੰਨਣ ਨੂੰ ਆ, ਉੱਕਣੇ ਅਗਲੇ ਦੀ ਚੱਕ ਕੇ ਮਸ਼ੀਨ 'ਚ ਲੱਗ ਜਾਂਦੀ ਹੈ।
ਆਦਾ ਬਹੁਤ ਵਧੀਆ ਨਾਲੇ ਉੱਥੇ ਤਾਰਨੀ ਬਹੁਤ ਔਖੀ ਆ, ਖੁੱਲਦੀ ਨਹੀਂ ਫਿਰ।
ਨੂੰ ਵੀ ਲੋਟ ਆ। ਤਾਰ ਨੂੰ ਵੀ ਸੌਖੀ ਆ।
ਆ ਬਈ
ਹਾਂ ਜੀ,
ਬਾਈ ਲਦਾਈ ਕਰਤੀ ਸ਼ੁਰੂ, ਅੱਧਾ ਖੇਤ ਚੱਕ ਹੋ ਗਿਆ, ਅੱਧਾ ਰਹਿ ਗਿਆ।
ਕਿੰਨੀ ਓਸ ਪੈ ਗਈ ਦੇਖ ਲਾ ਨਾ।
ਉਸ ਦਾ ਬਥੇਰੀ ਪੈ ਗਈ। ਹੁਣ ਆਪਾਂ ਵੀ ਇੱਧਰ ਬਾਬਾ ਨਾਲ ਦੀ ਨਾਲ ਵੱਢਣ ਲੱਗਿਆ ਵਾ। ਇਹ ਕਹਾ ਇੱਧਰ ਵੀ ਆ ਬੰਦਾ ਸਾਡਾ, ਦਿਖਾ ਦਈਏ ਉਹਨੂੰ, ਜ਼ਰੂਰੀ ਆ, ਉਹ ਰੁੱਸ ਜਾਂਦਾ। ਆਹ ਬਾਈ ਬਹੁਤ ਜ਼ੋਰ ਮਾਰਦਾ ਮੁੰਡਾ। ਇਹਨੇ ਜਿੰਮ ਲੱਗਣਾ, ਕੋਈ ਜਿੰਮ ਦੀ ਸਲਾਹ ਦਿਓ ਵੀ ਕਿਹੜੀ ਵਧੀਆ ਰਹੇ। ਇਹ ਹੈ ਕਿਹੜੀ ਜਿੰਮ ਲੱਗਣਾ ਦਾ ਵੀਰ?
ਮੋਰਿੰਡੇ ਲੱਗਣਾ ਬਾਈ।
ਕੋਈ ਨਾਂ ਨੂੰ ਕਰਿਆ ਪਤਾ?
ਯਾਰ ਨਾਂ ਨਹੀਂ ਪਤਾ, ਨਾਂ ਸਿਮਰਨ ਨੂੰ ਪਤਾ। 1000 ਰੁਪਿਆ ਕਹਿੰਦੇ।
ਇਹ ਕਹਿੰਦਾ ਵੀ 30 ਆਂਡੇ ਇੱਕ ਟਾਈਮ 'ਚ ਖਾ ਕੇ ਫੇਰ ਜਿੰਮ ਜਾਇਆ ਕਰਨ।
30 ਤਾਂ ਨਹੀਂ, 10 ਖਾਇਆ ਕਰੂੰਗੇ। ਵਿਹਲੇ ਆ ਬਾਈ, ਹੁਣ ਜਿੰਮ ਲੱਗ ਜਾਂਗੇ ਫਿਰ ਸਿਆਲ ਸਿਆਲ ਕਣਕ ਬੀਜ ਕੇ ਵਿਹਲੇ।
ਹਾਂ, ਫੇਰ ਆਏ ਆ ਮੋਟਰਸਾਈਕਲ ਵੀ ਨਹੀਂ ਬੈਠ ਹੋਇਆ ਕਰਨਾ, ਖਰਾਕ ਬਹੁਤ ਹੋ ਜਾਣੀ
ਖੁਰਾਕ ਤਾਂ ਬਹੁਤ ਹੋ ਜਾਣੀ, ਖੁਰਾਕ ਤਾਂ ਹੋਣਾ ਹੀ ਬਹੁਤ ਆ।
ਹੈ। ਹਾਂ,
ਕੁਆਂਟਲ ਕੁਆਂਟਲ ਦਾ ਵਜਨ ਕਰੀ ਫਿਰਦੇ ਆ ਪਹਿਲੇ ਹੀ।
ਗੱਲ ਤਾਂ ਤੇਰੀ ਪੱਕੀ ਆ। ਮਾਰ ਰਹਿ ਗਈਆਂ, ਕਾਬੂ ਕਰ ਲਿਆ ਵਾ, ਤਿੰਨ ਕੁ ਲਾਈਨਾਂ ਰਹਿ ਗਈਆਂ, ਮਾਰ ਕੇ ਝੱਟ ਆਪਾਂ ਫਿਰ ਬਾਅਦ ਚੋਂ ਕਰਦੇ ਆਂ ਵਿਸਤਾਰ ਨਾਲ ਗੱਲਾਂ ਬਾਤਾਂ, ਰੱਸੇ ਰੁੱਸੇ ਪਾ ਕੇ ਕਿ ਨਹੀਂ।
ਕਰ ਲਿਆ ਕੰਮ ਕਾਬੂ ਬਾਈ ਆਪੇ। ਤਿੰਨ ਲਾਈਨਾਂ ਹੀ ਰਹਿ ਗਈਆਂ ਲੱਦ ਦੀ।
ਆਪਾਂ ਖਿੱਚਦਾ ਕੰਮ ਬਾਈ। ਅਵਾਰਾ ਡੰਗਰ ਆ ਵੀ ਗਏ। ਹਾਂ, ਸੁਣ ਗਈ, ਸੁਣ ਗਈ ਤੇਰੀ ਆਵਾਜ਼। ਮੱਕੀ ਤਾਂ ਨਵੇੜਤੀ ਅਸੀਂ।
ਆਈਏ ਬਾਹਰ ਜੀ।
ਚਲ
ਬਾਪੂ ਨਹੀਂ ਖੜ ਜਾ। ਹਾਂ, ਇੱਕ ਭਾਈ ਡਰਦੀ ਜੀ ਵੀ ਨਹੀਂ ਇਹ ਤਾਂ ਹਨਾ।
ਡਰੂਗੀ ਹੁਣ। ਲੈ ਚੱਲ ਚੱਲ, ਇਹਨੂੰ ਕਰਕੇ ਆ ਸੜਕ ਪਾਰ ਆ ਜੀ।
ਕਿਉਂ ਮਾਰ ਬੱਚੇ ਦਾ
ਮੱਕੀ ਭਾਈ ਹੋ ਗਈ ਲੱਦ। ਹੈਂ, ਤਾਰ ਧਿਆਨ ਨਾਲ। ਪਰ ਸਰਸਾ ਪਾਈ ਜੀ, ਉਹੀ 40 ਕੁ ਕੁਇੰਟਲ ਦਾ ਆਈਡੀਆ। ਨਿੱਗਰ ਬਹੁਤ ਆ ਮੱਕੀ ਹੁੱਕੜੀ ਕਰਕੇ। ਆ ਬਈ
ਨਵੇੜਤਾ ਬਾਈ ਕੰਮ।
ਭਈਆ ਮੇਰਾ ਹੈ ਤਾਂ ਔਖਾ ਹੀ ਆ ਕਿ ਨਹੀਂ?
ਹਾਂ, ਜਾਣੀ ਸੋਹਣੇ ਢੰਗ ਨਾਲ ਨਿਬੜ ਗਿਆ, 7 ਹਜੇ ਵੱਜੇ ਨਹੀਂ।
ਝੱਟ ਮਾਰਤੀ ਆਪਾਂ ਨੇ।
ਹਾਂ ਹਾਂਜੀ, ਲਾ ਦਿੰਨੇ ਲਾ ਦਿੰਨੇ।
ਕੋਈ ਨਹੀਂ, ਕੋਈ ਲਾਇਆ ਤਾਰ। ਰਸਾ ਰੁਸਾ ਪੈ ਗਿਆ ਬਾਈ। ਲਗਭਗ ਅੰਦਾਜ਼ਾ ਉਹੀ ਸਾਨੂੰ 40-45 ਕੁਇੰਟਲ ਦਾ ਹੈਗਾ, ਕਿਉਂ ਭਰੀਆਂ ਆਪਾਂ ਨੇ ਆਪ ਪਾਈਆਂ ਭਾਰੀਆਂ।
ਨਿੱਗਰ ਬਹੁਤ ਆ ਕਿ ਨਹੀਂ?
ਹਾਂ, ਵਜਨ ਬਥੇਰਾ।
ਹਾਂ, ਚੱਲ ਵਧੀਆ ਹੁਣ।
ਤੂੜੀ ਕਿੰਨੀ ਕੁ ਆਉਂਦੀ ਆ?
ਤੂੜੀ ਵੀਰ ਬਸ ਜਿਹੜੇ ਵਪਾਰੀ ਆਉਂਦੇ ਆ, ਉਹ ਆਉਂਦਾ ਨਹੀਂ ਖੰਨੇ ਵਾਲਾ।
ਹਾਂ ਹਾਂ ਹਾਂ, ਕਿਆ ਰੇਟ ਲੱਗਦੀ?
ਸੋਨਾਲੀਕਾ ਵਾਲਾ। 725।
725 ਆ ਤੂੜੀ।
ਹਾਂ, ਕੱਲ੍ਹ ਨੂੰ ਗੰਨੇ ਦਾ ਰੇਟ ਪਤਾ ਕਰਕੇ ਦੱਸੂਗਾ।
ਗੰਨੇ ਦਾ ਊਂ ਅੰਦਾਜ਼ਾ ਕਿੰਨਾ ਕੁ ਬੋਲਦਾ?
ਕੋਈ ਹਜੇ ਪੁੱਛਿਆ ਹੀ ਨਹੀਂ ਆਇਆ, ਇੱਕ ਟਰਾਲੀ ਆਈ ਤੀ ਉੱਥੇ, ਅਸੀਂ ਲੰਘ ਗਏ ਤਿੰਨੇ ਨੂੰ।
ਹਾਂ, ਅੱਛਾ।
ਹਾਂ,
ਗੰਨੇ ਦਾ ਰੇਟ ਵੀ ਪੁੱਛ ਲਾ, ਮੈਂ ਕਿਹੜਾ ਬਹੁਤਾ ਬਾਉਂਡ ਕਰਾਇਆ।
ਮੈਂ ਤਾਂ ਕਹਿੰਦਾ ਸਾਲਾ ਸੌਦਾ ਹੀ ਬਹੁਤ ਲੋਟ ਆ, ਤੇਰੀ ਕਣਕ ਬੀਜ ਹੋ ਜਾਣੀ ਕਿ ਨਹੀਂ?
ਜੇ ਗੰਨੇ ਦਾ ਰੇਟ ਹੈਗਾ ਫਿਰ ਗੰਨਾ ਵੀ ਲੈ ਜੀ। ਹਾਂ, ਬੈੱਡ ਖੋਲ ਲੇਂਗੇ ਟਰਾਲੇ ਦਾ।
ਹੋਰ ਕਿਆ,
ਨਹੀਂ, ਉੱਥੇ ਤਾਂ ਥੋੜਾ ਹੀ ਲੱਗਦਾ, ਸਿੰਗਲ ਟਾਇਰੀ ਪਾ ਲੈ ਜੀਂਗੇ ਤਾਂ ਪਾ ਲੈ ਜੀਂਗੇ ਕਿ ਨਹੀਂ?
ਥੋੜਾ ਥੋੜਾ ਹੀ ਲੱਦ ਕੇ ਹੋਰ ਕਿਆ, ਬਹੁਤ ਸੋਹਣਾ ਲੱਦਿਆ ਤਾਂ ਬਾਈ ਨੇ,
ਇੱਕ ਜਗ੍ਹਾ ਅੰਦਰ ਨੂੰ ਕਰਕੇ ਲੱਦ ਹੁੰਦਾ, ਫਿਰ ਆਗ ਅੰਦਰ ਰੱਖ ਹੁੰਦੇ ਆ ਗੰਨੇ ਦੇ।
ਅੰਦਰ ਨੂੰ ਕਰਕੇ ਲੱਦ ਹੁੰਦਾ।
ਆ ਵੀ ਅੱਜ ਆਪਾਂ ਨੇ ਥੋੜਾ ਜਿਹਾ ਚਾਚੇ ਨੇ ਗਲਤੀ ਕਰਤੀ।
ਹਾਂ ਹਾਂ,
ਨਹੀਂ ਮੈਂ ਲਦਾਈ ਇਹਦੀ ਕਰਦਾ ਹੁੰਦਾ, ਜਿਵੇਂ ਮੈਂ ਕਰਦਾ ਹੁੰਦਾ ਵੀ ਜਿਹੜੇ ਜੜਾਂ ਬਾਹਰ ਆ ਗੰਨੇ ਵਾਂਗ ਲੱਦ ਹੁੰਦੀ ਆ, ਫਿਰ ਜਿੱਕਣਾ ਮਰਜ਼ੀ ਦਬੀਲੀ ਜਾਈ ਚੱਲ।
ਜੜਾਂ ਬਾਹਰ। ਹਾਂ, ਜਾਣੀ ਆਇਆ ਟ੍ਰੈਫਿਕ ਹੀ ਨਹੀਂ ਹੁੰਦੀ ਬਾਈ।
ਹਾਂ ਹੂੰ
ਇੱਕ ਹੋਰ ਗੱਲ ਆ, ਅਸੀਂ 7:30 ਵਜੇ ਆਏ ਆ, ਮੈਂ ਕਹਿੰਦਾ ਜਮਾਂ ਹੀ ਟ੍ਰੈਫਿਕ ਨਹੀਂ ਹੈਗੀ ਦੀਵਾਲੀ ਕਰਕੇ, ਪਤਾ ਨਹੀਂ
ਹੂੰ ਯਾਰ ਦੀਵਾਲੀ ਕਰਕੇ ਪਤਾ ਕਿਆ ਚੱਕਰ ਹੈ, ਸਾਰੇ ਬੰਦੇ ਆਪਣੇ ਟਿਕਾਣਿਆਂ ਪਰ ਚਲੇ ਗਏ।
ਸੜਕਾਂ ਨਹੀਂ ਉਹ ਵੀ ਸੜਕਾਂ 'ਤੇ ਰਸ਼ ਘੱਟ ਆ, ਬਾਜ਼ਾਰ 'ਚ ਜ਼ਿਆਦਾ।
ਬਾਜ਼ਾਰਾਂ 'ਚ ਤਾਂ ਬਹੁਤ ਆ।
ਹਾਂ
ਅੱਜ ਮੈਂ ਗੱਡੀ ਧਵਾਉਣੀ ਤੀ, ਚਮਕੌਰ ਸਾਹਿਬ ਵਾਲੇ ਨੂੰ ਮਾਰਿਆ ਤਾਂ ਫੋਨ, ਕਹਿੰਦਾ ਵੀਰ ਵੀ 6 ਗੱਡੀਆਂ।
ਚੱਲ। ਹੂੰ, ਅੱਛਾ।
ਫੇਰ ਚੱਲ ਮੈਂ ਜਾਂਦੇ ਜਾਂਦੇ ਨੇ ਲੱਖੀ ਨੂੰ ਫੋਨ ਮਾਰ ਲਿਆ।
ਹਾਂ।
ਲੱਖੀ ਕਹਿੰਦਾ ਵੀ ਚੱਲ ਆ ਜਾਨਾ ਮੈਂ, ਧੋ ਦਿੰਦੇ ਆ। ਲੱਖੀ ਇਹਨਾਂ ਨੇ ਧੋਤੀ, ਜਾਣੀ ਕਿ ਸਾਰੇ ਪਾਸੇ ਹੀ ਫੁੱਲ ਆ ਕੰਮ।
ਹੂੰ ਹੂੰ ਜਾਣੀ ਆ ਵੱਢ ਤਾਂ ਵਿੰਦਰ ਹੋ ਜਾਂਦੀ ਆ, ਥੋੜ੍ਹੀ ਜਿਹੀ ਤਾਂ ਬੰਨਣੀ ਔਖੀ ਆ, ਇੱਕ ਲੱਦਣੀ, ਲੱਦਣੇ ਨੂੰ ਬੰਦੇ ਚਾਹੀਦੇ, ਇੱਕ ਜਣਾ ਤਾਂ ਉੱਪਰੇ ਚਾਹੀਦਾ ਕਿ ਨਹੀਂ?
ਲੱਦਣ ਨੂੰ ਤਿੰਨ ਜਣੇ ਲੱਦੀ ਆ ਹੁਣ ਆਪਾਂ ਨੇ, ਚਾਚਾ ਉੱਪਰ ਖੜਾ ਤਾ।
ਹਾਂ,
ਚੱਲ ਝੱਟ ਵੱਜ ਗਈ, ਵਿਕਦਾ ਹੋ ਗਿਆ ਮਾਲ।
ਅੱਜ ਜਿਹੜੀ ਆਪਾਂ ਨੇ ਕਰਿਆ ਉਹ ਕੰਮ ਦੂਏ ਲੋਟੇ ਆ ਕੰਮ, ਕੈੜਾ ਜਿਹੀ ਕਰਕੇ ਲੱਦੀ, ਵੱਢੀ ਆ ਲੱਦੀ ਆ ਫਿਰ, ਕਿ ਨਹੀਂ?
ਹਾਂ, ਹੋਰ ਕਿਆ, ਨਹੀਂ ਰਹਿ ਜਾਣਾ ਤਾਂ ਅੱਜ ਕਿਹੜਾ।
ਅੱਜ ਰਹਿ ਜਾਣਾ ਤਾਂ। ਹਾਂ, ਮੈਂ ਤਾਂ ਆਪ ਕਹਿੰਦਾ ਤਾਂ ਵਧੀਆ ਯਾਰ ਲੱਗ ਜਾਵੇ,
ਹੁਣ ਆਹ ਦੋ ਗੇੜੇ ਹੋਰ ਆ ਜੇ ਪਿੱਛੇ ਇਹ ਚ ਖੇਤ ਚ।
ਇਹ ਖੇਤ ਚ ਦੋ ਗੇੜੇ ਲਾ ਕੇ, ਇਹ 'ਚ ਪਾਣੀ ਲਾ ਕੇ ਇਹਨੂੰ ਕਣਕ ਬੀਜ ਦੇਣੀ ਹੈ ਜੀ।
ਪਾਣੀ ਤਾਂ ਐਂ ਗਿੱਲ ਬਥੇਰੀ ਆ, ਮੈਂ ਤਾਂ ਕਹਿੰਦਾ ਐਂ ਲਪੇਟ ਦਿੰਨੇ ਆ।
ਨਹੀਂ ਨਹੀਂ ਨਹੀਂ, ਆਹ ਚੀਜ਼ ਜਿਹੜੀ ਉੱਪਰ ਵਾਲਾ ਨਾ ਬੈੱਡ, ਇਹ ਸੁੱਕ ਜਾਂਦਾ ਪਹਿਲਾਂ।
ਅੱਛਾ।
ਇਹਨੇ ਤਾਂ ਦਿਨਾਂ 'ਚ ਬੱਤ ਆ ਜਾਣਾ ਹੋ।
ਉਹ ਬੈੱਡਾਂ ਮਰਾ ਪਾਣੀ ਫੁੱਲ ਭਰਮਾ ਲੱਗਣਾ ਇਹਨੂੰ।
ਕਿ ਨਹੀਂ? ਮੈਂ ਕਹਿੰਦਾ ਰੂਟਾਵੀਟਰ ਮਾਰ ਦੂੰਗਾ।
ਤਵੀਆਂ ਦਾ ਪੜ ਪਾ ਦੇ ਫੇਰ।
ਹਾਂ, ਤਾਂ ਵੀ ਵਧੀਆ।
ਤਵੀਆਂ ਨਾਲ ਅੱਖਲੀਆਂ ਜਿਹੀਆਂ ਭਰ ਜਾਣਗੀਆਂ।
ਹਾਂ, ਮਾੜੀਆਂ ਮਾੜੀਆਂ ਤਵੀਆਂ ਮਾਰ ਦੇ।
ਰੂਟਾਵੇਟਰ ਦਾ ਯਾਰ ਚੀਜ਼ ਹੋਰ ਆ, ਰੂਟਾਵੇਟਰ ਤਾਂ ਫਿਰ ਪਾਣੀ ਉਹ ਬਣਾ ਦਿੰਦਾ ਭੁੱਬਲ। ਫਿਰ ਪਾਣੀ ਮਤਲਬ ਬਹੁਤ ਭਰ ਭਰ ਕੇ ਲੱਗਦਾ।
ਇਹ ਤਾਂ ਗੱਲ ਹੈਗੀ, ਥੱਲੇ ਨੂੰ ਪਾਣੀ ਜ਼ਿਆਦਾ ਜਾਂਦਾ ਹੈ।
ਤਵੀਆਂ ਘੱਟ ਰੱਖ ਕੇ ਤਵੀਆਂ ਮਾਰ ਦੇਵੇ।
ਹਾਂ, ਉਹ ਪਰਲਾ ਕਿਆਰਾ ਅਸੀਂ ਖੜਾ ਲੈਣਾ।
ਮੈਂ ਤਾਂ ਕਹਿੰਦਾ ਨਿਬੇੜ ਦੇ ਖੜਾਉਣ।
5 ਕੁ ਦਿਨ ਬਾਅਦ, 7 ਦਿਨ।
ਆਪਾਂ ਨੇ ਤੂੜੀ ਚਲਾ ਦੇਣੀ ਆ ਫਿਰ ਮਿੱਤਰਾ, ਮੇਰੀ ਤਾਂ ਸਲਾਹ ਇਹ ਹੈ।
ਤੂੜੀ ਦਾ ਮੈਂ ਕਰਿਆ ਇਹ ਗੱਲ ਉਹਦੇ ਨਾਲ।
ਹਾਂ।
ਹਾਂ, ਕਹਿੰਦਾ ਉਹ ਨਾ ਦੇਖੋ ਦਸੰਬਰ।
ਹਾਂ।
ਕਹਿੰਦਾ ਤੂੜੀ ਲਿਆਓ ਬਸ। ਕਹਿੰਦਾ ਰੇਟ ਘਟਣ ਦੇ ਚਾਂਸ ਬਹੁਤ ਆ।
ਤੂੜੀ
ਵੱਧ ਨਹੀਂ ਨਾ ਰਿਹਾ, ਉੱਥੇ ਹੀ ਖੜਾ, ਮਹੀਨਾ ਹੋ ਗਿਆ।
ਲੇਬਰ ਤਾਂ ਦੇਖੀਏ,
ਕਹਿੰਦਾ ਇੰਨੇ ਹੀ ਰਹਿ ਜਾਵੇ ਰੇਟ, ਇਹੀ ਬਹੁਤ ਆ ਮੈਨੂੰ, ਕਹਿੰਦਾ ਮੂਹਰੇ ਤੇ।
ਲੇਬਰ ਵੀ ਦੇਖਣੀ ਆ, ਤੂੜੀ ਨੂੰ ਤਾਂ ਲੇਬਰ ਚਾਹੀਦੀ ਆ।
ਲੇਬਰ ਬਾਈ ਪੱਕੀ ਗੱਲ ਆ ਆਪਣਾ।
ਤੂੜੀ ਨਹੀਂ ਨਾ ਆਪਾਂ ਦੇ ਲੋਟ ਆਉਣੀ ਹੈਗੀ।
ਆਪਣੇ ਲਈ ਉਰੇ ਆਉਣਾ ਨਹੀਂ ਇਹਨਾਂ ਨੇ ਭਈਆਂ ਨੇ ਕਿ ਨਹੀਂ?
ਮੈਨੂੰ ਹੁਣ ਪਤਾ ਹੀ ਨਹੀਂ ਯਾਰ ਇਹਨਾਂ ਨੇ ਕਿਆ ਗੱਲ ਕਰੀ ਕਿਆ ਨਹੀਂ, ਹਰਿਆਣੇ ਬੈਠੇ ਆ ਉਹ।
ਬਹੁਤ ਕੰਮ ਲੇਬਰ ਦਾ ਤਾਂ ਬਹੁਤਾ ਬੁਰਾ ਹਾਲ ਹੋ ਗਿਆ।
ਬਹੁਤਾ ਬੁਰਾ ਹਾਲ, ਉਹੀ ਭਜਾ ਤੇ ਬਿਨਾਂ ਮਤਲਬ ਤੇ ਯਾਰ।
ਦੋ ਦੋ ਤਿੰਨ ਤਿੰਨ, ਦੋ ਤਿੰਨ, ਦੋ ਦੋ ਜਾਂ ਤਿੰਨ ਤਿੰਨ ਲੇਬਰ ਵਾਲੇ ਹੀ ਆ ਇੱਕ ਇੱਕ ਮੋਟਰ ਪਰ। ਉਹਨਾਂ ਕੋਲੇ ਕੰਮ ਫੜਿਆ ਗੰਨੇ ਦਾ ਹੀ ਉਹ।
ਹਜੇ ਰਾਜਵੀਰ ਦੀ ਗੋਭੀ ਨਹੀਂ ਗੁੱਡ ਹੋਈ,
ਦੇਖ ਲਾ।
ਮਿੱਟੀ ਲੱਗਣੀ ਆ ਗੋਭੀ ਨੂੰ।
ਉਹ ਕੰਮ ਮੇਨ ਸਾਲਾ ਜ਼ਰੂਰੀ ਬਹੁਤ ਕੰਮ ਕਿ ਨਹੀਂ? ਉਹਦੇ ਬਿਨਾਂ ਔਖਾ ਬਹੁਤ। ਉੱਦਣ ਆਏ ਤੇ ਬੰਦੇ ਨਹੀਂ ਆਏ ਹੀ ਨਹੀਂ ਹੈਗੇ।
ਬਿਲਕੁਲ। ਕੱਲ ਨੂੰ ਦੇਖਦੇ ਆ, ਕੱਲ ਨੂੰ ਟਾਈਮ ਹੋਇਆ ਆਪਾਂ ਇਹਨਾਂ ਦੋਹਾਂ ਟਰੈਕਟਰਾਂ ਦੇ ਤੋਰੇ ਮੈਚ ਕਰਦੇ ਆ,
ਠੀਕ ਆ।
ਪਤਾ ਲੱਗ ਜੂਗਾ ਵੀ ਇਹਦੇ ਯਾਰ ਉਹਦੇ ਚ ਕਿੰਨਾ ਕੁ ਫਰਕ ਆ, ਪਹਿਲੇ 9500 ਔਰ ਨਵੇਂ 9500 ਚ। ਆਪਾਂ ਨੇ ਬੰਦ ਰੇਸ ਪਰ
ਨਹੀਂ ਨਹੀਂ, ਮਾਮੂਲੀ ਜਿਹਾ ਫਰਕ ਹੈਗਾ ਬਾਈ।
ਦੇਖਾਂਗੇ, ਪਤਾ ਲੱਗੂਗਾ ਬਰਾਬਰ ਚਲਾਏ ਦੇ, ਕਿਉਂਕਿ ਉਹਦੇ ਚ ਕੈਬਨ ਚ ਪਤਾ ਨਹੀਂ ਲੱਗਦਾ ਹੈਗਾ।
ਹਾਂ। ਪਤਾ ਹੀ ਲੱਗਦਾ ਹੈਗਾ
ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਇਹ ਖੁੱਲਾ ਹੈ, ਖੁੱਲੇ ਚ ਪਤਾ ਲੱਗਦਾ ਵੀ ਟਰੈਕਟਰ ਵੱਧ ਤੁਰਦਾ ਹੈ।
ਵੱਧ ਤੁਰਦਾ।
ਕੈਬਨ ਚ ਬੈਠੇ ਨੂੰ ਐ ਲੱਗੀ ਜਾਂਦਾ ਵੀ ਟਰੈਕਟਰ ਤੁਰਦਾ ਹੀ ਨਹੀਂ ਹੈਗਾ।
ਹਾਂ, ਅੱਜ ਕਿਤੇ ਗਿਆ ਹੀ ਨਹੀਂ ਹੈਗਾ ਕੰਮ।
ਅੱਜ ਤਾਂ ਬਸ ਇਧਰੇ ਲੱਲੇ ਭੱਬਿਆਂ 'ਚ ਟਾਈਮ ਕੱਢਤਾ ਮੈਂ ਪਹਿਲਾਂ।
ਕੱਲ ਨੂੰ ਵੀ ਨਹੀਂ, ਕੱਲ ਨੂੰ ਦੀਵਾਲੀ ਆ ਤਾਂ ਜਾਣਾ ਨਹੀਂ ਹੋਣਾ।
ਸਦੀਆਂ ਪਰ ਮੱਥਾ ਟੇਕਣ ਲੱਗ ਗਿਆ ਪਹਿਲਾਂ, ਉਹ ਤੇ ਪਹਿਲਾਂ ਫਿਰ ਡੰਗਰਾਂ ਦਾ ਕੰਮ ਲੇਟ ਨਿਬੜਿਆ, ਇਹ ਚੱਕਰਾਂ 'ਚ ਫਿਰ ਲੰਘ ਗਿਆ।
ਅੱਛਾ।
ਅੱਜ ਕੰਮ ਖਾਸੇ ਤੇ ਨਿੱਕੇ ਮੋਟੇ ਜੇ।
ਚਲੋ।
ਇੱਥੇ ਇਹਨਾਂ ਨੇ ਕਿਆ ਕਰਿਆ, ਬਾਉਣੇ ਤੇ ਆਹ 3 ਕਿੱਲੇ ਇਹਨਾਂ ਦੇ ਇੰਦੂ ਉਹਨਾਂ ਦੇ
ਅੱਛਾ, ਹਾਂ, ਇਹਨਾਂ ਰੇਹ ਕਢਾਤਾ।
ਰੇਹ ਸੁਣਤਾ ਲੈ, ਰੇਹ ਕਢਾਉਣਾ ਤਾਂ ਇੱਕ ਖੇਤ 'ਚ ਤਾਂ ਉਹ ਸਾਰਿਆਂ 'ਚ ਖੰਡਾ ਗਿਆ ਬਾਈ, ਜਿਹੜੇ ਖੇਤ 'ਚੋਂ ਮਿੱਟੀ ਚੱਕ ਕੇ ਇਹਨਾਂ ਨੇ ਭਰਤ ਪਾਇਆ, ਜਾੜਿਆਂ ਚੁੱਕਣੇ।
ਹਾਂ। ਜਿਹੜੇ ਜਾੜਿਆਂ 'ਚ ਕਿਹੋ ਜਿਹੇ ਬੰਦੇ ਆ ਦੱਸ ਹੈਂ, ਉਹ ਸੁੱਕਣਾ ਵੀ ਨਹੀਂ ਹੁਣ।
ਦੇਖੋ ਹੁਣ ਕਿਆ ਬਣਦਾ। ਹਾਲੇ ਤਾਂ ਪਹਿਲਾਂ ਫੋਲ ਹੋਣਾ ਉਹ
ਫੋਲ ਕਿਵੇਂ ਹੋ ਜਾਊਗਾ ਜਾੜਿਆਂ ਵਾਸਤੇ?
ਉੱਕਣੇ ਟਰਾਲੀਆਂ ਪਈਆਂ ਗਰਿਆਂ ਦੇ ਗਰੇ।
ਹੂੰ।
ਚੱਲੀਏ ਫਿਰ ਹੁਣ।
ਆਪਣੇ ਤਾਂ ਦਿਨ ਲੰਘ ਜਾਣੇ ਬਿਜਾਈ ਨੂੰ ਬਾਈ ਹਜੇ।
ਆਪਣੇ ਤਾਂ, ਮੇਰੇ ਤਾਂ ਹਲੇ ਰੌਣੀ ਚੱਲਦੀ ਆ।
ਆਪਣੇ ਤਾਂ ਘੱਟੋ ਘੱਟ 10 ਦਿਨ ਲੰਘ ਨਾ, 8, ਮੇਰੇ ਆਪਣੇ 7-8 ਦਿਨ ਲੰਘ ਜਾਣੇ।
ਮੈਂ ਤਾਂ ਹਲੇ ਮੈਨੂੰ ਐਂ ਲੱਗਦਾ ਵੀ ਜਿਹੜੀ ਆਹ ਪਛੇਤੀ ਜੀਰੀ ਆ, ਇਹ ਪਹਿਲਾਂ ਬੀਜ ਹੋ ਜਾਣੀ।
ਇਹ ਤਾਂ ਪਹਿਲਾਂ ਬੀਜ ਹੋ ਜਾਣੀ। ਆਹ ਤਾਂ ਆਪਣੀ ਮੋਟਰ ਬੰਦ ਕਰਤੀ, ਡੈਡੀ ਕਹਿ ਗਿਆ। ਮੋਟਰ ਬੰਦ ਕਰਤੀ, ਮੈਂ ਵੀ ਉਧਰ ਆਪ ਦੀ ਪਾਣੀ ਲਾਤਾ ਬਾਈ।
ਬਸ।
ਜੀਰੀ ਜਮਾਂ ਪੱਕੀ ਆ, ਉਹ ਤਾਂ ਵਢਾ ਦੇਣੀ ਆਪਾਂ ਨੇ ਥੋੜੇ ਦਿਨ ਤੱਕ।
ਹੋਰ ਕਿਆ।
ਹਾਂ, ਨਹੀਂ, 25 ਦੇ ਤਰੀਕ ਬਾਅਦ ਹੀ ਹੋ ਜਾਣੀ ਆਪਣੀ ਬਿਜਾਈ।
ਪਹਿਲਾਂ ਪਹਿਲਾਂ ਤਾਂ ਬਾਈ ਅਸੀਂ ਮੱਕੀ ਨੂੰ ਸੋਹਣਾ ਨਿੰਦਿਆ।
ਹਾਂ, ਪਹਿਲਾਂ ਤਾਂ ਬਾਈ ਜਾਣੀ ਇਹਨੇ ਹੱਥ ਖੜੇ ਕਰਾਤੇ।
ਸਾਡੇ ਵੀ ਹੱਥ ਖੜੇ ਕਰਾਤੇ। ਇੱਥੇ ਤੁਹਾਨੂੰ ਇਹਦੇ 'ਚ ਪਤਾ ਲੱਗੂਗਾ ਵੀ ਮੰਨ ਕੇ ਚੱਲੋ ਇੱਕ ਟਾਂਡਾ ਆਹ ਏ, ਇੱਕ ਆਹ ਏ, ਇਹਦੇ ਗਾਹਾਂ ਵਿਚਾਲੇ ਗੈਪ ਆਹ ਹੈ ਉਹ ਨਹੀਂ ਉਰੇ, ਇੱਥੇ ਤੇ ਇੱਥੇ ਤੇ ਆਹ ਸਾਰੇ ਹੀ ਖਾਲੀ ਆ, ਉਹ ਟਾਂਡੇ ਆ ਜਾ ਕੇ। ਇਹ ਚੂਹੇ ਨੇ ਸਾਰੇ ਹੀ ਦਾਣਾ ਕੱਢ ਲਿਆ।
ਤਿੰਨ ਵਾਰ ਲਾਇਆ ਬਾਈ। ਤਿੰਨ ਵਾਰ। ਜਾਣੀ ਆਏਂ ਆ, ਜੇ ਵਿੰਦਰ ਇਹ ਨਾ ਐਨ ਕਸਾਰ ਜੰਮਦੀ, ਹਾਂ, ਇਹਨੇ ਹੱਥ ਰੰਗ ਦੇਣੇ ਤੇ, ਇਹਦਾ ਮਤਲਬ ਕਿ ਨਹੀਂ?
ਹਾਂ, ਫੇਰ ਵਜਨ ਵੱਧ ਜਾਂਦਾ ਬਹੁਤ।
ਬਹੁਤ ਜ਼ਿਆਦਾ ਫਰਕ ਪੈ ਜਾਣਾ ਤਾ।
ਆ ਜਿੰਨੀ ਜਗ੍ਹਾ 'ਚ ਹੁਣ ਤਾਂ ਦੋ ਗੇੜੇ ਕਰੇ ਆ, ਇੱਥੇ ਤਿੰਨ ਹੋ ਜਾਣੇ ਤੇ।
ਇੱਕ ਜਾਣੀ ਇਹ ਜਿਹੜੀ ਮਸ਼ੀਨ ਤੀ ਇਹ ਮਸ਼ੀਨ ਮੈਨੂੰ ਪਸੰਦ ਨਹੀਂ ਆਈ ਇਹ। ਮੈਂ ਜਦੇ ਇਹ ਨਾ ਜਿਹੜੀ ਆਪਾਂ ਨੇ ਬਿਜਾਈ ਤੀ ਹਾਲੈਂਡ ਵਾਲੀ ਇਹ, ਉਹਦੀ ਖਾਲੀ ਤੀ।
ਕਿਆ ਚੱਕਰ? ਹਾਂ। ਹਾਂ।
ਤੂੰ ਦੇਖ ਲਈਂ ਉਹਦੇ ਵਿੱਚ ਤੁਰ ਹੋਊਗਾ।
ਹਾਂ।
ਇਹਦੀ ਖਾਲੀ ਘੱਟ ਤੀ, ਇਹਦੀ ਬੈੱਡ ਦੀ ਚੌੜਾਈ ਦਾ ਦੇਖ ਕਿੰਨੀ ਆ।
ਇਹਦਾ ਬੈੱਡ ਚੌੜਾ ਹੈ।
ਕਿਆ ਕਰੂਗਾ ਬੰਦਾ? ਬੈੱਡ ਚਾਹੀਦਾ ਇੰਨਾ ਕੁ ਬਸ। ਹੱਦ ਇੰਨਾ ਹੋ ਜਾਵੇ, ਇਹ ਤਾਂ ਇੰਨਾ ਚੌੜਾ ਬੈੱਡ ਆ ਬਾਈ।
ਬੈੱਡ ਤਾਂ ਆਮ ਇਹ 2.5 ਫੁੱਟ ਦਾ ਹੀ ਹੁੰਦਾ ਹੈ, ਬੈੱਡ 2.5 ਫੁੱਟ ਦਾ ਹੀ ਹੁੰਦਾ, ਇਹ ਬੈੱਡ 3 ਫੁੱਟ ਦਾ।
ਇਹ 3 ਫੁੱਟ ਦਾ, ਫਿਰ ਆਪਣਾ ਤਾਂ ਨੁਕਸਾਨ ਹੀ ਆ।
ਚੱਲ ਕੋਈ ਗੱਲ ਨਹੀਂ।
ਹਾਂ, ਸ਼ਕਤੀਮਾਨ ਦੀ।
ਇਹ ਹੈਗੀ ਦੀ ਸ਼ਕਤੀਮਾਨ ਦੀ ਮਸ਼ੀਨ ਦੀ।
ਹਾਂ।
ਉਹਨੇ ਵੀ ਧੋਤੀ ਪਤੰਦਰ ਨੇ, ਬਥੇਰਾ ਕਿਹਾ ਉਹਨੂੰ, ਧੋਣ ਕਰਕੇ ਆਪਣੀ ਲੇਟ ਹੋ ਗਈ।
ਗਾਹਾਂ ਫੇ ਬੰਦਾ ਜਿਹੜਾ ਬੀਜਣ ਆਇਆ ਤਾਂ ਆਪਾਂ ਨੇ ਤਾਂ ਬਿਜਾਈ ਹੋਆ ਨਾ, ਉਹਦੇ ਰੇਹ ਵਾਲੇ ਪੂਰ ਜੇ ਚੱਲਦੇ ਤੇ।
ਹਾਂ।
ਹੈ ਨਹੀਂ, ਲਾਗਾਂ ਜਿਹੀਆਂ ਪਰੇ ਗੇਰ ਗਿਆ।
ਬੜਾ ਚੱਲ ਚੱਲ ਚੱਲੀਏ ਫਿਰ ਹੁਣ। ਲਾ ਟਰਾਲਾ ਖੜਾਉਣਾ ਕਿੱਥੇ ਇਹ?
ਹਾਂ, ਟਰਾਲਾ ਉੱਥੇ ਹੀ ਲਾ ਲੈਣਾ ਘਰ ਦੇ ਬਾਹਰ ਆਪਣੇ।
ਚੱਲ ਫਿਰ ਚੰਗਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮਿਲਦੇ ਹਾਂ ਅਗਲੇ ਵਲੌਗ 'ਚ।